ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖੋ ਜੀ ਗਲੇ ਤੇ ਲਾਵਾਂਗੇ ਰੇਵ ਲੀਰ। ਰੇਵ ਲੀਰ ਵੀ ਲਗਾਵਾਂਗੇ ਤੇ ਤੁਹਾਨੂੰ ਰੇਵ ਲੀਰ ਦੀ ਕਟਿੰਗ ਕਰਨੀ ਵੀ ਦੱਸਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਲੈਣਾ। ਇੱਕ ਕਾਰਨਰ ਤੋਂ ਫੜ ਕੇ ਆਪਾਂ ਦੂਸਰੇ ਕਾਰਨਰ ਦੇ ਨਾਲ ਕੱਪੜੇ ਨੂੰ ਮਿਲਾ ਲਿਆ ਤੇ ਆਪਾਂ 1-1 ਇੰਚ ਕੱਪੜੇ ਦੀ ਜਿਹੜੀ ਰੇਵ ਲੀਰ ਦੀ ਆਪਾਂ ਕਟਿੰਗ ਕਰਨੀ ਆ। ਆਪਾਂ ਸਿਰਫ 1-1 ਇੰਚ ਦੀ ਕਟਿੰਗ ਕਰਨੀ ਆ, ਜ਼ਿਆਦਾ ਆਪਾਂ ਕੱਪੜੇ ਦੀ ਚੌੜੀ ਕਟਿੰਗ ਨਹੀਂ ਕਰਨੀ ਹੈਗੀ ਆ। ਦੇਖੋ ਜੀ, ਇਸ ਤਰ੍ਹਾਂ ਆਪਣੀ ਹੋ ਗਈ ਰੇਵ ਲੀਰ ਦੀ ਕਟਿੰਗ। ਜੇ ਤੁਹਾਡਾ ਰੇਵ ਲੀਰ ਛੋਟੀ ਹੈਗੀ, ਨੈਕ ਜ਼ਿਆਦਾ ਡੀਪ ਆ, ਤਾਂ ਤੁਸੀਂ ਐਦਾਂ ਕੱਪੜੇ ਦੇ ਉੱਪਰ ਕੱਪੜਾ ਧਰ ਕੇ ਇੱਕ ਕੱਪੜੇ ਦੀ ਹੋਰ ਕਟਿੰਗ ਕਰਕੇ ਇਹਦੇ ਵਿੱਚ ਪਾ ਸਕਦੇ ਹੋ ਜੋੜ। ਆ ਦੇਖੋ ਜੀ, ਇਸ ਤਰ੍ਹਾਂ ਹੋ ਜਾਣੀ ਆ ਕਟਿੰਗ। ਐਦਾਂ ਕੱਪੜੇ ਦੇ ਉੱਪਰ ਕੱਪੜਾ ਧਰ ਕੇ ਆਪਾਂ ਕਰ ਲੈਣੀ ਆ ਕਟਿੰਗ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਆਪਾਂ ਰੇਵ ਲੀਰ ਕਿੱਦਾਂ ਲਗਾਉਣੀ ਹੈ। ਐਦਾਂ ਜੀ ਰੇਵ ਲੀਰ ਨੂੰ ਆਪਾਂ ਡਬਲ ਫੋਲਡ ਕਰਕੇ ਕਮੀਜ਼ ਦੇ ਸਿੱਧਾ ਪਾਸੇ ਦੇ ਉੱਪਰ ਐਦਾਂ ਰੇਵ ਲੀਰ ਆਪਾਂ ਧਰ ਕੇ ਇਸ ਤਰ੍ਹਾਂ ਜੀ ਲਗਾ ਲੈਣੀ ਆ ਸਿਲਾਈ। ਜਦੋਂ ਆਪਾਂ ਸਿਲਾਈ ਲਾਉਣੀ ਹੈਗੀ, ਆਪਾਂ ਕੱਪੜੇ ਨੂੰ ਇਸ ਤਰ੍ਹਾਂ ਜੀ ਗਲੇ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਨਹੀਂ ਰੱਖਣਾ ਹੈਗਾ। ਇਸ ਤਰ੍ਹਾਂ ਆਪਾਂ ਜਿੱਦਾਂ ਆਪਣਾ ਨੈਕ ਆ ਗੋਲ ਸ਼ੇਪ ਦੇ ਵਿੱਚ ਹੈਗਾ, ਆਪਾਂ ਗਲੇ ਨੂੰ ਉੱਦਾਂ ਹੀ ਰੱਖਣਾ, ਉੱਦਾਂ ਹੀ ਗੋਲਾਈ ਦੇ ਵਿੱਚ ਹੀ ਆਪਾਂ ਰੇਵ ਲੀਰ ਲਗਾਉਣੀ ਆ। ਉੱਦਾਂ ਹੀ ਜੀ ਆਪਾਂ ਹੱਥ ਦੇ ਨਾਲ ਹੌਲੀ ਹੌਲੀ ਗਲੇ ਨੂੰ ਘੁਮਾਈ ਜਾਣਾਗਾ। ਆਪਾਂ ਗਲੇ ਨੂੰ ਸਿੱਧਾ ਖਿੱਚ ਕੇ ਰੇਵ ਕੱਪੜਾ ਨਹੀਂ ਲਗਾਉਣਾ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਰੇਵ ਲੀਰ ਲੱਗ ਚੁੱਕੀ ਹੈਗੀ। ਗਲੇ ਨੂੰ ਆਪਾਂ ਗੋਲ ਗੋਲ ਹੀ ਰੱਖਿਆ, ਆਪਾਂ ਸਿੱਧਾ ਨਹੀਂ ਖਿੱਚਿਆ। ਜੇ ਆਪਾਂ ਸਿੱਧਾ ਕਰਕੇ ਗਲੇ ਤੇ ਰੇਵ ਲੀਰ ਲਗਾਉਣੇ ਆ ਤਾਂ ਆਪਾਂ ਨੂੰ ਤਰਪਾਈ ਕਰਨ ਟਾਈਮ ਪ੍ਰੋਬਲਮ ਆਉਂਦੀ ਆ ਤੇ ਆਪਣੇ ਗਲੇ 'ਚ ਪੈ ਜਾਂਦੇ ਨੇ ਵਲ। ਆ ਲਓ ਜੀ, ਆਪਣੇ ਰੇਵ ਲੀਰ ਲੱਗ ਚੁੱਕੀ ਹੈਗੀ। ਹੁਣ ਆਪਾਂ ਐਦਾਂ ਇਹ ਕੱਪੜੇ ਨੂੰ ਐਦਾਂ ਫੋਲਡ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰਕੇ ਸਿੱਧੇ ਪਾਸੇ ਆਪਾਂ ਇੱਕ ਟੌਪ ਸਟਿਚ ਲਗਾ ਦੇਣੀ ਹੈਗੀ। ਇਹ ਆਪਾਂ ਨੂੰ ਜ਼ਰੂਰ ਲਗਾਉਣੀ ਚਾਹੀਦੀ ਹੈ। ਲਗਾਉਣ ਦੇ ਨਾਲ ਜਦੋਂ ਆਪਾਂ ਤਰਪਾਈ ਕਰਦੇ ਹਾਂ ਤਾਂ ਕੱਪੜਾ ਆਪਣੇ ਆਪ ਹੀ ਰੇਵ ਲੀਰ ਵਾਲਾ ਅੰਦਰ ਨੂੰ ਫੋਲਡ ਹੋਈ ਜਾਂਦਾ ਤੇ ਬਾਹਰਲੇ ਪਾਸੇ ਨਹੀਂ ਦਿਖਦਾ ਹੈਗਾ। ਬਹੁਤ ਹੀ ਸਫਾਈ ਦੇ ਨਾਲ ਆਪਣੀ ਰੇਵ ਲੀਰ ਲੱਗ ਕੇ ਨੈਕ ਤਿਆਰ ਹੁੰਦਾ ਹੈਗਾ। ਆ ਲਓ ਜੀ, ਆਪਣਾ ਰੇਵ ਲੀਰ ਲੱਗ ਚੁੱਕੀ ਹੈਗੀ। ਆ ਦੇਖੋ ਜੀ, ਇਸ ਤਰ੍ਹਾਂ ਹੋ ਜਾਂਦੀ ਹੈ ਤੇ ਤਰਪਾਈ ਛੋਟੇ ਛੋਟੇ ਲਗਾ ਲੈਣੇ ਆਪਾਂ ਕੱਟ। ਆ ਲਓ ਜੀ, ਦੇਖੋ ਕੋਈ ਆਪਣੇ ਵਲ ਨਹੀਂ ਪਿਆ, ਇਸ ਤਰ੍ਹਾਂ ਤਰਪਾਈ ਹੋ ਜਾਣੀ ਹੈਗੀ। ਆ ਦੇਖੋ ਜੀ, ਬਿਨਾਂ ਤਰਪਾਈ ਤੋਂ ਵੀ ਜਦੋਂ ਆਪਾਂ ਫੋਲਡ ਕੀਤਾ ਤਾਂ ਬਹੁਤ ਹੀ ਸਫਾਈ ਦੇ ਨਾਲ ਆਪਣੀ ਰੇਵ ਲੀਰ ਫੋਲਡ ਹੋਈ ਆ। ਧੰਨਵਾਦ ਜੀ।